ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟੜ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ
ਯਾਰ ਯਾਰ ਪਿੱਛੇ ਕਰਨ ਕੀ ਦੇਰ ਦੀ ਵਿਸ਼ਾਲ ਜੀ, ਇੱਕ ਮਿੰਟ।
ਫੋਨ ਤੋਂ ਆਏ ਤੱਕ ਮੈਨੂੰ।
ਭਾਜੀ, ਹਰੀ ਬੱਗ ਥੋੜਾ ਥੋੜਾ।
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਸੁਖਰਾਮਵੀਰ ਸਿੰਘ ਲੋਹਾਰਕਾ, ਸੀਨੀਅਰ ਮੀਤ ਪ੍ਰਧਾਨ ਰਾਜੇਵਾਲ ਗਰੁੱਪ, ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਰਜਿੰਦਰ ਮੋਹਨ ਛੀਨਾ, ਜੋ ਕਿ ਬੀਜੇਪੀ ਦਾ ਲੀਡਰ ਆ, ਉਹਦਾ ਘਿਰਾਓ ਕਰਨ ਵਾਸਤੇ ਔਰ ਬੋਨੀ ਦਾ ਘਿਰਾਓ ਕਰਨ ਵਾਸਤੇ ਆਏ ਆ ਅਸੀਂ। ਸਾਡਾ ਮਕਸਦ ਇਹ ਆ ਕਿ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਉਹਨੂੰ ਬੈਠ ਕੇ ਗੱਲ ਕੀਤੀ ਜਾਵੇ, ਨਾ ਕਿ ਜਿੱਦਾਂ ਇਹਨਾਂ ਨੇ ਉੱਥੇ ਬੰਬ ਸੁੱਟ ਸੁੱਟ ਕੇ ਤੇ ਗੋਲੀਆਂ ਮਾਰ ਮਾਰ ਕੇ ਕਿਸਾਨ ਦਾ ਘਾਇਲ ਕੀਤੇ ਆ ਤੇ ਸ਼ਹੀਦ ਵੀ ਹੋਏ ਆ। ਇਹ ਕੋਈ ਚੰਗੀ ਗੱਲ ਨਹੀਂ ਗੀ ਇਹਨਾਂ ਵਾਸਤੇ। ਇਹਨਾਂ ਦੇ ਓਨੀ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਮਤਲਬ ਕਿ ਨਹੀਂ ਕਦੀ ਹੋਈ ਜਿੰਨੀ ਇਹਨਾਂ ਨੇ ਅੱਜ, ਮੇਰੇ ਖਿਆਲ ਹਫ਼ਤਾ ਹੀ ਹੋ ਗਿਆ ਤੇ ਇਹਨਾਂ ਨੇ ਮਤਲਬ ਕਿ ਉੱਥੇ ਬੰਬਬਾਰੀ ਜਿਹੜੀ ਸ਼ੁਰੂ ਕੀਤੀ ਹੈ, ਇਹ ਬਹੁਤ ਮਾੜੀ ਹਰਕਤ ਹੈ ਇਹਨਾਂ ਦੀ।
ਕਿੰਨੇ ਦਿਨ ਤੋਂ ਤੁਹਾਡੇ
ਅਸੀਂ ਇਸੇ ਦੇਸ਼ ਦੇ ਵਸਨੀਕ ਹਾਂ। ਅਗਰ ਜੇ ਚਾਹੁੰਦੇ ਆ ਵੀ ਇਹ ਇਸ ਦੇਸ਼ ਦੇ ਵਸਿੰਦੇ ਨਹੀਂ ਆ, ਇਹ ਵਸਨੀਕ ਨਹੀਂ ਇੱਥੋਂ ਦੇ, ਤੇ ਫਿਰ ਸਾਨੂੰ ਉਹ ਦੱਸਣ ਵੀ ਅਸੀਂ ਕਿਹੜੇ ਪਾਸੇ ਨੂੰ, ਸਾਡੇ ਹੋਰ ਵੀ ਗੁਆਂਢੀ ਮੁਲਕ ਨੇ, ਅਸੀਂ ਉਹਨਾਂ ਨਾਲ ਵੀ ਫਿਰ ਸੰਧੀ ਕਰਕੇ ਉਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਡਾ ਜਿਹੜਾ ਮਤਲਬ ਕਿ ਹੈਗਾ ਅਨਾਜ ਆ, ਅਸੀਂ ਉਹਨਾਂ ਨੂੰ ਦੇ ਸਕਦੇ ਹਾਂ, ਅਸੀਂ ਉਹਨਾਂ ਨਾਲ ਵਪਾਰ ਖੋਲ੍ਹ ਸਕਦੇ ਹਾਂ। ਸਾਨੂੰ ਅਸਲੀ ਗੱਲ ਤੇ ਦੱਸਣ ਵੀ ਸਾਡੇ ਨਾਲ ਕੀ ਇਹ ਚਾਹੁੰਦੇ ਆ।
ਕਿੰਨੇ ਦਿਨ ਤੋਂ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਜੀ?
ਵੇਖੋ ਜੀ, ਇਹ ਫਿਲਹਾਲ ਐਸ ਕੇ ਐਮ ਵੱਲੋਂ ਤਿੰਨ ਦਿਨ ਵਾਸਤੇ ਆ ਔਰ ਉਸ ਤੋਂ ਬਾਅਦ ਜਿਹੜੀ ਕਾਲ ਆਵੇਗੀ, ਦੁਬਾਰਾ ਫਿਰ ਸੋਚਿਆ ਜਾਊਗਾ ਉਸ ਆਧਾਰ ਤੇ।
ਬੀਜੇਪੀ ਦਫ਼ਤਰ ਦੇ ਬਾਹਰ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਯੁਕਤ ਕਿਸਾਨ ਮੋਰਚਾ। ਅੱਜ ਐਸਕੇਐਮ ਦੇ ਸੱਦੇ ਤੇ ਜੋ ਹਰਿਆਣੇ ਦੇ ਬਾਰਡਰਾਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਨੂੰ ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ, ਉਹਨਾਂ ਦਾ ਜਮਹੂਰੀ ਹੱਕ ਆ ਸਾਡਾ ਕਿਸਾਨਾਂ ਦਾ ਵੀ ਅਸੀਂ ਦਿੱਲੀ ਜਾ ਕੇ ਕੇਂਦਰ ਦੀ ਸਰਕਾਰ ਨਾਲ ਸਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਕੇਂਦਰ ਦਾ ਮਸਲਾ ਹੈ, ਸਾਡਾ ਕਰਜ਼ਾ ਮਾਫ ਕਰਨਾ ਕੇਂਦਰ ਦਾ ਮਸਲਾ ਹੈ ਔਰ ਤਿੰਨ ਕਾਨੂੰਨ ਰੱਦ ਕਰਨੇ, ਚਾਰ ਕਾਨੂੰਨ ਜਿਹੜੇ ਬਣਾਏ ਮਜ਼ਦੂਰਾਂ ਦੇ ਉਹ ਰੱਦ ਕਰਨੇ ਕੇਂਦਰ ਦੇ ਨਾਲ। ਬਹੁਤ ਸਾਰੇ ਮਸਲੇ ਜਿਹੜੇ ਉਹ ਕਿਸਾਨਾਂ ਦੇ ਅੱਜ ਕੇਂਦਰ ਦੇ ਨਾਲ ਆ। ਸੋ ਕੇਂ ਦਿੱਲੀ ਜਿਹੜੀ ਆ ਉਹ ਸਾਡੀ ਦੇਸ਼ ਦੀ ਰਾਜਧਾਨੀ ਆ। ਕਿਸਾਨ ਉੱਥੇ ਪਿਛਲੇ ਪਝੱਤਰ ਸਾਲ ਤੋਂ ਆਪਣੇ ਪ੍ਰਦਰਸ਼ਨ ਕਰਦੇ ਆ ਰਹੇ ਨੇ, ਕਦੀ ਕਿਸੇ ਨੇ ਇਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਸਾਨੂੰ ਰੋਕਿਆ ਨਹੀਂਗਾ। ਇਹ ਮੋਦੀ ਸਰਕਾਰ ਦਾ ਫਾਸ਼ੀਵਾਦੀ ਆ ਕਾਨੂੰਨ ਆ, ਇਹ ਗੈਰ ਜਮਹੂਰੀ ਉਹਨਾਂ ਦਾ ਤੌਰ ਤਰੀਕਾ, ਔਰ ਖਾਸ ਕਰਕੇ ਦੇਸ਼ ਦੇ ਕਿਸਾਨਾਂ ਦੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਿਹੜਾ, ਉਹਨੂੰ ਸੰਯੁਕਤ ਕਿਸਾਨ ਮੋਰਚਾ ਬਰਦਾਸ਼ਤ ਨਹੀਂ ਕਰਦਾ। ਅਸੀਂ ਉਹਨਾਂ ਦੀ ਜਿਹੜਾ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਦਿੱਲੀ, ਉਹਨਾਂ ਨਾਲ ਇੱਕ ਟਕਰਾਓ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਆ। ਉਹ ਸੈਕਿੰਡਲੀ ਪੰਜਾਬ ਦੇ ਅੰਦਰ ਪੰਜਾਬ ਦੇ ਉੱਤੇ ਹਰਿਆਣੇ ਦੀਆਂ ਬਾਰਡਰਾਂ ਨੂੰ ਇਦਾਂ ਬਣਾਤਾ ਜਿਸ ਤਰ੍ਹਾਂ ਉਹ ਪਾਕਿਸਤਾਨ, ਅਸੀਂ ਪਾਕਿਸਤਾਨ ਤੋਂ ਆਏ ਹੋਈਏ, ਅਸੀਂ ਕੋਈ ਦੂਜੇ ਦੇਸ਼ ਦੇ ਵਾਸੀ ਹੋਈਏ। ਔਰ ਇਹ ਚੀਜ਼ ਜਿਹੜੀ ਆ ਬੀਜੇਪੀ ਸਰਕਾਰ ਇੱਕ ਯੋਜਨਾਬੱਧ ਢੰਗ ਨਾਲ ਪੰਜਾਬ ਨੂੰ ਬੇਗਾਨਗੀ ਵਾਲੇ ਪਾਸੇ ਧੱਕ ਰਹੀ ਆ, ਔਰ ਉਹ ਉਹ ਚਾਹੁੰਦੇ ਆ ਵੀ ਪੰਜਾਬ 'ਚ ਬੇਗਾਨਗੀ ਦਾ ਅਹਿਸਾਸ ਹੋਵੇ, ਪੰਜਾਬ 'ਚ ਇਸ ਤਰ੍ਹਾਂ ਦੇ ਤੱਤ ਉਹਦਾ ਫਾਇਦਾ ਉਠਾ ਕੇ ਪੰਜਾਬ 'ਚ ਚੁਰਾਸੀ ਵਾਲੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਣ। ਇਹਨਾਂ ਗੱਲਾਂ ਤੋਂ ਬੀਜੇਪੀ ਨੂੰ ਬਾਜ਼ ਆਉਣਾ ਚਾਹੀਦਾ ਔਰ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ, ਉਹਨਾਂ ਤੇ ਤਸ਼ੱਦਦ ਬੰਦ ਕਰਨਾ ਚਾਹੀਦਾ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਜਿਹੜੇ ਸਾਰੇ ਕਰਜ਼ੇ ਦੇ ਉੱਤੇ ਜਿਹੜੀ ਆ ਉਹ ਲੀਕ ਮਾਰੀ ਜਾਣੀ ਚਾਹੀਦੀ।
ਕਿੰਨੇ ਦਿਨ ਤੋਂ ਤੁਹਾਡੇ ਵੱਲੋਂ ਧਰਨਾ ਇੱਥੇ ਲਗਾਇਆ?
ਤਿੰਨ ਦਿਨ ਲਈ ਧਰਨਾ ਲਗਾਤਾਰ ਵੀਹ, ਇੱਕੀ, ਬਾਈ, ਤਿੰਨ ਦਿਨ ਲਗਾਤਾਰ ਚੱਲੂਗਾ। ਅੱਗੇ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਉਹਦੇ ਅਨੁਸਾਰ ਐਸਕੇਐਮ ਮੀਟਿੰਗ ਕਰਕੇ ਆਪਣਾ ਅਗਲਾ ਫੈਸਲਾ ਕਰੂਗਾ ਤੇ ਉਹਦੇ ਅਨੁਸਾਰ ਅਗਲਾ ਅੰਦੋਲਨ ਜਿਹੜਾ ਕੀਤਾ ਜਾਊਗਾ।